ਦੋਸਤੋ, ਅੱਜ ਗੱਲ ਕਰਦੇ ਹਾਂ ਰਾਜਾ ਭੋਜ ਦਾ ਨਿਆਂ ਦੀ। ਦੋ ਔਰਤਾਂ ਇੱਕ ਛੋਟੇ ਜਿਹੇ ਬੱਚੇ ਲਈ ਲੜ ਰਹੀਆਂ ਸਨ। ਦੋਨੇ ਹੀ ਉਸ ਬੱਚੇ ਤੇ ਆਪਣਾ ਆਪਣਾ ਹੱਕ ਦੱਸ ਰਹੀਆਂ ਸਨ। ਉਹਨਾਂ ਦੀ ਲੜਾਈ ਵੱਧਦੀ ਹੀ ਗਈ। ਕਈ ਲੋਕਾਂ ਨੇ ਉਹਨਾਂ ਦੀ ਲੜਾਈ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਨਤੀਜਾ ਨਹੀਂ ਨਿਕਲਿਆ। ਅੰਤ 'ਚ ਤੈਅ ਹੋਇਆ ਕਿ ਦਰਬਾਰ ਵਿੱਚ ਜਾ ਕੇ ਰਾਜਾ ਭੋਜ ਤੋਂ ਫੈਸਲਾ ਕਰਵਾਇਆ ਜਾਵੇ। ਦੋਨਾਂ ਔਰਤਾਂ ਦਰਬਾਰ 'ਚ ਪਹੁੰਚੀਆਂ ਤੇ ਰਾਜਾ ਭੋਜ ਦੇ ਸਾਹਮਣੇ ਆਪਣਾ ਆਪਣਾ ਪੱਖ ਰੱਖਿਆ। ਰਾਜਾ ਭੋਜ ਨੇ ਦੋਨਾਂ ਦੀਆਂ ਗੱਲਾਂ ਧਿਆਨ ਨਾਲ ਸੁਣੀਆਂ। ਦੋਨਾਂ ਦੇ ਦਾਅਵੇ ਹੀ ਮਜ਼ਬੂਤ ਸਨ। ਰਾਜਾ ਭੋਜ ਵੀ ਕਸ਼ਮਕਸ਼ 'ਚ ਸਨ ਕਿ ਕਿਸ ਦੇ ਪੱਖ 'ਚ ਫੈਸਲਾ ਦੇਣ, ਪਰ ਨਾਲ ਹੀ ਇਹ ਵੀ ਜਾਣਦੇ ਸਨ ਕਿ ਪੱਕਾ ਹੀ ਕੋਈ ਇੱਕ ਔਰਤ ਤਾਂ ਝੂਠ ਬੋਲ ਰਹੀ ਹੈ। ਕੁਝ ਸਮੇਂ ਤੱਕ ਸੋਚਣ ਤੋਂ ਬਾਅਦ ਅੰਤ 'ਚ ਰਾਜਾ ਨੂੰ ਇੱਕ ਤਰੀਕਾ ਸੁੱਝਿਆ। ਉਹਨਾਂ ਨੇ ਕਿਹਾ, ਤੁਸੀਂ ਦੋਨੋਂ ਔਰਤਾਂ ਇਸ ਬੱਚੇ ਨੂੰ ਫੜ ਕੇ ਆਪਣੇ ਆਪਣੇ ਵੱਲ ਖਿੱਚੋ ਤੇ ਜੋ ਔਰਤ ਵੀ ਬੱਚੇ ਨੂੰ ਆਪਣੇ ਵੱਲ ਖਿੱਚ ਲਵੇਗੀ, ਬੱਚਾ ਉਸੇ ਦਾ ਹੋ ਜਾਵੇਗਾ। ਦੋਨੇ ਔਰਤਾਂ ਬੱਚੇ ਨੂੰ ਆਪਣੇ ਆਪਣੇ ਵੱਲ ਖਿੱਚਣ ਲੱਗੀਆਂ। ਬੱਚਾ ਦਰਦ ਨਾਲ ਰੋ ਰਿਹਾ ਸੀ। ਬੱਚੇ ਨੂੰ ਰੋਂਦਾ ਦੇਖ ਕੇ ਇੱਕ ਔਰਤ ਬਹੁਤ ਹੀ ਦੁਖੀ ਹੋਈ ਤੇ ਉਸ ਨੂੰ ਬੱਚੇ ਨੂੰ ਛੱਡ ਦਿੱਤਾ। ਦੂਸਰੀ ਔਰਤ ਨੇ ਜਿੱਤ ਦੀ ਖੁਸ਼ੀ 'ਚ ਕਿਹਾ, ਮਹਾਰਾਜ, ਮੈਂ ਕਹਿੰਦੀ ਸੀ ਨਾ ਕਿ ਬੱਚਾ ਮੇਰਾ ਹੈ ਤੇ ਹੁਣ ਮੈਂ ਤਾਂ ਇਸ ਨੂੰ ਪ੍ਰਾਪਤ ਵੀ ਕਰ ਲਿਆ ਹੈ। ਰਾਜਾ ਭੋਜ ਨੇ ਕਿਹਾ, ਨਹੀਂ, ਇਹ ਬੱਚਾ ਤੇਰਾ ਨਹੀਂ ਹੈ, ਤੂੰ ਝੂਠ ਬੋਲ ਰਹੀ ਹੈ, ਇਹ ਬੱਚਾ ਦੂਸਰੀ ਔਰਤ ਦਾ ਹੈ। ਰਾਜਾ ਭੋਜ ਦੇ ਇਸ ਨਿਆਂ ਤੇ ਸਾਰੇ ਚੌਂਕ ਉੱਠੇ। ਰਾਜਾ ਭੋਜ ਨੇ ਫਿਰ ਕਿਹਾ, ਇਸ ਔਰਤ ਤੋਂ ਬੱਚੇ ਦਾ ਦੁੱਖ ਨਹੀਂ ਦੇਖਿਆ ਗਿਆ ਤੇ ਉਸਨੇ ਆਪ ਹੀ ਬੱਚੇ ਨੂੰ ਛੱਡ ਦਿੱਤਾ। ਕੋਈ ਵੀ ਮਾਂ ਆਪਣੇ ਬੱਚੇ ਨੂੰ ਦੁਖੀ ਨਹੀਂ ਦੇਖ ਸਕਦੀ, ਇਸ ਲਈ ਇਹ ਬੱਚਾ ਇਸ ਨੂੰ ਦਿੱਤਾ ਜਾਂਦਾ ਹੈ ਤੇ ਦੂਸਰੀ ਔਰਤ ਨੂੰ ਝੂਠ ਬੋਲਣ ਤੇ ਦਰਬਾਰ ਦਾ ਸਮਾਂ ਬਰਬਾਦ ਕਰਨ ਦੇ ਜੁਰਮ ਵਿੱਚ ਦਸ ਰੁਪਏ ਜੁਰਮਾਨਾ ਕੀਤਾ ਜਾਂਦਾ ਹੈ। ਧੰਨਵਾਦ।